ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਮਾਂ ਹੋ ਗਿਆ ਕਰੀਬ ਜੀ 9, 9:15 ਦਾ ਟਾਈਮ ਹੋ ਗਿਆ ਵਾ। ਤੇ ਇਸ ਟਾਈਮ ਅਸੀਂ Manvta Seva Birdh Ashram ਆਪਣੇ ਸੇਵਾ ਘਰ ਵਿੱਚ ਬੈਠੇ ਆ ਪਿੰਡ ਲੇਹਲ 'ਚ। ਤੇ ਜਿਸ ਬਜ਼ੁਰਗ ਦੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਬਜ਼ੁਰਗ ਤਕਰੀਬਨ ਅੱਧਾ ਪੌਣਾ ਘੰਟਾ ਪਹਿਲਾਂ ਸਾਡੇ ਕੋਲ ਪਹੁੰਚਿਆ ਵਾ। ਇਹ ਬਜ਼ੁਰਗ ਸਾਡੇ ਨੇੜੇ ਹੀ ਇੱਥੇ ਪਿੰਡ ਜਫਰਵਾਲਾ ਬਾਈਪਾਸ ਦਾ ਪੁੱਲ ਵਾ ਜੀ, ਮੇਨ ਹਾਈਵੇ, ਨੈਸ਼ਨਲ ਹਾਈਵੇ ਦਾ, ਉੱਥੇ ਬੈਠਾ ਸੀ। ਤੇ ਉੱਥੋਂ ਵੀਰ ਕੋਈ ਨੌਸ਼ਹਿਰੇ ਤੋਂ ਆਉਂਦੇ ਪਏ ਤੇ ਉਹਨਾਂ ਨੇ ਧਾਰੀਵਾਲ ਆਉਣਾ ਸੀ। ਉਹਨਾਂ ਨੇ ਵੇਖਿਆ ਉੱਥੇ ਵੀਰ ਹੋਰ ਦੋ ਚਾਰ ਖੜ੍ਹੇ ਸੀ। ਉਹਨਾਂ ਵੀਰਾਂ ਨੇ ਇਹ ਬਜ਼ੁਰਗ ਨਾਲ, ਇਸ ਵੀਰ ਨਾਲ ਗੱਲਬਾਤ ਕੀਤੀ, ਕੌਣ ਆ, ਕਿੱਥੇ ਜਾਣਾ ਤੂੰ, ਕਿੱਥੋਂ ਆਇਆ ਵਾਂ? ਪਰ ਇਹ ਵੀਰ ਨੇ ਆਪਣੇ ਬਾਰੇ ਕੁਝ ਨਹੀਂ ਦੱਸਿਆ। ਇਹ ਵੀਰ ਪ੍ਰਵਾਸੀ ਆ, ਇੱਥੇ ਕੰਮਕਾਰ ਦੀ ਭਾਲ ਚ ਆਇਆ ਹੋਊਗਾ ਜਾਂ ਕਿਵੇਂ ਇੱਥੇ ਰਹਿੰਦਾ ਹੋਊਗਾ, ਉਹਦੇ ਬਾਰੇ ਅਜੇ ਸਾਨੂੰ ਪੂਰੀ ਜਾਣਕਾਰੀ ਨਹੀਂ ਮਿਲੀ। ਤੇ ਉਹ ਵੀਰ ਸਾਡੇ ਕੋਲ ਇੱਥੇ ਤਕਰੀਬਨ ਅੱਧਾ ਕੁ ਪੌਣਾ ਘੰਟਾ ਪਹਿਲਾਂ ਛੱਡ ਗਏ ਸੀ। ਮੈਂ ਉਦੋਂ ਹੈ ਨਹੀਂ ਸੀ ਇੱਥੇ, ਉਦੋਂ ਸੇਵਾਦਾਰ ਸੀ, ਸੇਵਾਦਾਰ ਨੂੰ ਸਪੁਰਦ ਕਰ ਗਏ। ਉਹਨਾਂ ਨੂੰ ਵੀ ਕੋਈ ਜਲਦ ਸੀ ਘਰੇ ਜਾਣ ਦੀ, ਕੰਮ ਸੀ ਕੋਈ ਜ਼ਰੂਰੀ, ਉਹ ਜਾਂਦੇ ਜਾਂਦੇ ਹੀ ਜਿਹੜੀ ਉਹ ਸੇਵਾ ਕਰ ਗਏ ਆ। ਤੇ ਮੈਂ ਜਦੋਂ ਵੀਰਾਂ ਨੂੰ ਪੁੱਛਿਆ ਵੀ ਤੁਹਾਨੂੰ ਕਿੱਥੋਂ ਮਿਲਿਆ ਵਾ ਜਾਂ ਕਿੱਦਾਂ ਫੋਨ ਤੇ ਗੱਲਬਾਤ ਕੀਤੀ, ਉਹ ਵੀਰ ਕਹਿੰਦੇ ਵੀ ਸਾਨੂੰ ਇਹ ਜਫਰਵਾਲ ਜਿਹੜਾ ਸਾਡਾ ਬਾਈਪਾਸ ਆ, ਪੁਲ ਦੇ ਹੇਠਾਂ ਬੈਠਾ ਦਾ ਸੀ, ਇੱਕ ਕੱਪੜਿਆਂ ਦਾ ਝੋਲਾ ਸੀ ਤੇ ਬਸ ਇਦਾਂ ਲੈ ਕੇ ਬੈਠਾ ਦਾ ਸੀ ਤੇ ਕੋਈ ਦੱਸਦਾ ਨਹੀਂ ਸੀ ਪਿਆ ਆਪਣੇ ਬਾਰੇ। ਉਹ ਵੀਰਾਂ ਨੂੰ ਪਤਾ ਲੱਗਾ ਵੀ ਇੱਥੇ ਸਾਡਾ ਸੇਵਾ ਘਰ ਚੱਲਦਾ ਪਿਆ ਵਾ, ਇੱਥੇ ਸੇਵਾ ਹੁੰਦੀ ਪਈ ਇਹਨਾਂ ਬਜ਼ੁਰਗਾਂ ਵੀਰਾਂ ਦੀ, ਬੇਸਹਾਰਾ ਵੀਰਾਂ ਦੀ। ਉਹ ਸਾਡੇ ਕੋਲ ਇਸ ਬਜ਼ੁਰਗ ਨੂੰ ਲੈ ਕੇ ਆਏ ਆ। ਤੇ ਇਸ ਬਜ਼ੁਰਗ ਨੂੰ ਪਹਿਲਾਂ ਤਾਂ ਚਲੋ ਪ੍ਰਸ਼ਾਦਾ ਪਾਣੀ ਛਕਾਇਆ, ਕੱਪੜੇ ਕੁਪੜੇ ਚੇਂਜ ਕਰਾਏ ਆ। ਹੁਣ ਅਸੀਂ ਬਜ਼ੁਰਗ ਨੂੰ ਉਹਨਾਂ ਦੇ ਘਰ-ਬਾਰ ਦਾ, ਉਹਨਾਂ ਦਾ ਨਾਮ, ਅਤਾ ਪਤਾ ਪੁੱਛਦੇ ਪਏ ਆ, ਪਰ ਫਿਰ ਵੀ ਉਹਨਾਂ ਨੂੰ ਕੁਝ ਨਹੀਂ ਸਮਝ ਆਉਂਦਾ ਪਿਆ। ਬੜੀ ਮੁਸ਼ਕਿਲ ਨਾਲ ਉਹਨਾਂ ਨੇ ਆਪਣਾ ਨਾਮ ਉਹਨਾਂ ਕੋਲ ਲਿਖਾਇਆ ਵਾ। ਇਹਨਾਂ ਨੇ ਬਸੰਤ ਲਾਲ ਆਪਣਾ ਨਾਮ ਲਿਖਿਆ ਤੇ ਪਿਤਾ ਨਾਮ ਨਿਰਮਲ ਨਾਥ ਲਿਖਿਆ ਵਾ। ਨਾ ਤੇ ਆਪਣਾ ਪਿੰਡ ਦੱਸਦੇ ਪਏ ਆ, ਨਾ ਜ਼ਿਲ੍ਹਾ, ਨਾ ਸ਼ਹਿਰ, ਨਾ ਸੂਬਾ, ਕਿੱਥੋਂ ਆਏ ਆ, ਤੇ ਨਾ ਹੀ ਇਹਨਾਂ ਨੂੰ ਪਤਾ ਵੀ ਇੱਥੇ ਮੈਂ ਕਿੱਥੇ ਕੰਮ ਕਰਦਾ। ਬਸ ਇੰਨਾ ਵੀ ਇੱਟਾਂ ਦੇ ਭੱਠੇ ਦੇ ਕੰਮ ਕਰਦੇ ਆ, ईंट का भट्ठा। कहाँ काम करते थे इधर तुम, कहाँ काम करते थे?
बोलो, बोलो, कोई बात, घबराने की बात नहीं है। बताओ, तुम्हारे घर भेज देंगे तुमको फिर। तुम्हारे घर का पता करके, तुम्हारे घर वालों से बात करके फिर हम तुम्हें तुम्हारे घर भेज देंगे। कहाँ पर काम करते थे? गांव का नाम बताओ अपने। ਬਸ ਇਹ ਇਸੇ ਤਰ੍ਹਾਂ ਹੀ ਕਰੀਬ ਅੱਧਾ ਘੰਟਾ ਹੋ ਗਿਆ, ਇਦਾਂ ਮੂੰਹ 'ਚ ਬੋਲੀ ਜਾਂਦਾ ਪਿਆ ਵਾ ਤੇ ਸਾਨੂੰ ਇਹਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲਦੀ। ਇਹ ਵੀ ਇਹਨੇ ਦੋ ਨਾਂ ਸਿਰਫ ਆਪਣੇ ਲਿਖੇ ਆ, ਇੱਕ ਬਸੰਤ ਲਾਲ ਤੇ ਇੱਕ ਨਿਰਮਲ ਨਾਥ। ਇਹ ਇਹਨੇ ਨਾਮ ਆਪਣੇ ਹੱਥੀਂ ਲਿਖੇ ਆ। ਇਸ ਤੋਂ ਇਲਾਵਾ ਸਾਨੂੰ ਇਹਦੇ ਬਾਰੇ ਅਜੇ ਤੱਕ ਕੋਈ ਵੀ ਜਾਣਕਾਰੀ ਨਹੀਂ ਹੈਗੀ ਵੀ ਕੌਣ ਆ, ਇਹਦਾ ਘਰ-ਬਾਰ ਕੀ, ਕਿੱਥੇ ਆ, ਜਾਂ ਇਹ ਇੱਥੇ ਪੰਜਾਬ 'ਚ ਕਿਹਦੇ ਕੋਲ ਕੰਮ ਕਰਦਾ ਸੀ, ਜਾਂ ਕਿਸੇ ਜ਼ਿਮੀਂਦਾਰ ਕੰਮ ਕਰਦਾ ਸੀ, ਜਾਂ ਇੱਟਾਂ ਦੇ ਭੱਠੇ ਤੇ ਕੰਮ ਕਰਦਾ ਸੀ, ਜਾਂ ਕਿੱਥੇ ਕੰਮ ਕਰਦਾ ਸੀ, ਇਹਦੇ ਬਾਰੇ ਸਾਨੂੰ ਕੋਈ ਵੀ ਜਾਣਕਾਰੀ ਨਹੀਂ ਹੈਗੀ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਕਿ ਜਿਹੜਾ ਵੀ ਸਾਡੇ ਕੋਲ ਵੀਰ ਆਉਂਦੇ ਨੇ, ਬਜ਼ੁਰਗ ਆਉਂਦੇ ਨੇ, ਜਾਂ ਤੇ ਉਹ ਲਵਾਰਸ ਨੇ, ਭਟਕ ਚੁੱਕੇ ਨੇ, ਉਹ ਆਪਣੇ ਘਰਾਂ ਨੂੰ ਵਾਪਸ ਜਾ ਸਕਣ। ਤੇ ਇਸ ਵੀਰ ਦੀ ਵੀਡੀਓ ਬਣਾਉਣ ਦਾ ਵੀ, ਤੁਹਾਡੇ ਨਾਲ ਸਾਂਝਾ ਕਰਨ ਦਾ ਸੀ ਇਹੀ ਮਕਸਦ ਆ ਕਿ ਇਹ ਬਜ਼ੁਰਗ ਨੂੰ ਇਹਨਾਂ ਦੇ ਘਰ ਪਹੁੰਚਾਈਏ। ਇਹ ਤਾਂ ਹੀ ਸੰਭਵ ਹੋ ਸਕਦਾ ਵਾ ਵੀ ਜੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਵੱਧ ਤੋਂ ਵੱਧ ਗਰੁੱਪਾਂ 'ਚ ਅੱਗੇ ਤੋਂ ਅੱਗੇ ਸ਼ੇਅਰ ਕਰੋਗੇ, ਬਜ਼ੁਰਗ ਆਪਣੇ ਘਰ, ਆਪਣੇ ਪਰਿਵਾਰ 'ਚ ਮਿਲ ਸਕਦਾ ਵਾ। ਹੁਣ ਇੱਥੇ ਗੱਲ ਆਉਂਦੀ ਹੈ ਵੀ ਇਹ ਬਜ਼ੁਰਗ ਇੰਨੀ ਵੱਡੀ ਤਾਦਾਦ 'ਚ, ਗਿਣਤੀ 'ਚ, ਇਹ ਸਾਡੇ ਪੰਜਾਬ ਦੇ ਵਿੱਚ ਹਰੇਕ ਫਲਾਈਓਵਰ, ਪੁਲਾਂ ਥੱਲੇ ਤੁਸੀਂ ਆਮ ਵੇਖੋਗੇ, ਬਟਾਲਾ, ਗੁਰਦਾਸਪੁਰ, ਅੰਮ੍ਰਿਤਸਰ, ਕਿਤੇ ਨਾ ਕਿਤੇ ਇਦਾਂ ਦੇ ਬਜ਼ੁਰਗ ਤੁਹਾਨੂੰ ਕਿੰਨੇ ਮਿਲ ਜਾਂਦੇ ਆ ਜਿਹੜੇ ਉੱਧਰੋਂ ਕੰਮ ਦੀ ਭਾਲ 'ਚ ਆਉਂਦੇ ਨੇ ਤੇ ਇੱਥੇ ਜਾਂ ਤਾਂ ਕੰਮ ਕਰਦੇ ਨੇ, ਕੰਮ ਕਰਕੇ ਉਹਨਾਂ ਨੂੰ ਸਹੀ ਉਹਨਾਂ ਦਾ ਜਿਹੜਾ ਵਾ ਬਣਦੀ ਤਨਖਾਹ, ਬਣਦਾ ਕਿਰਤ ਨਹੀਂ ਮਿਲਦੀ, ਤਾਂ ਕਰਕੇ ਇਸ ਤਰ੍ਹਾਂ ਇਹ ਲਵਾਰਸ ਰਹਿੰਦੇ ਨੇ। ਦੂਜਾ ਪਾਸਾ ਹੈ ਵੀ ਕੁਝ ਨਸ਼ੇ ਪੱਤੇ ਕਰਕੇ ਜਿਹੜੇ ਬਜ਼ੁਰਗ ਵਾ ਜਾਂ ਜਿਹੜੇ ਵੀਰ ਵਾ ਇਦਾਂ ਜਿਹੜੇ ਆਉਂਦੇ ਬਾਹਰੋਂ ਪ੍ਰਵਾਸੀ, ਉਹ ਨਸ਼ੇ ਪੱਤੇ 'ਚ ਰੋਟੀ ਪਾਣੀ ਮਿਲਦੀ ਜਾਂਦੀ ਹੈ। ਪੰਜਾਬ ਤੁਹਾਨੂੰ ਪਤਾ ਰੋਟੀ ਪਾਣੀ ਦੀ ਕੋਈ ਵੀ ਥੋੜ ਨਹੀਂ ਹੈਗੀ। ਨਸ਼ੇ ਪੱਤੇ ਕਰਕੇ ਉੱਥੇ ਗੁਜ਼ਾਰਾ ਆਪਣੇ ਪੁਲਾਂ ਥੱਲੇ ਕਰ ਲੈਂਦੇ ਨੇ। ਇਹ ਸਿਰਫ ਸਾਡੇ ਇੱਕ ਸਿਰਫ ਕਿਆਸ ਹੀ ਹੈ ਜੀ, ਆਪਾਂ ਸਿਰਫ ਅੰਦਾਜ਼ੇ ਲਾ ਸਕਦੇ ਹਾਂ ਵੀ ਇਹ ਬਜ਼ੁਰਗ ਨਾਲ ਵੀ ਕੀ ਹੋਇਆ ਵਾ, ਕਿੱਦਾਂ ਵਾ, ਕਿੱਦਾਂ ਆਇਆ, ਕਿਉਂਕਿ ਉਮਰ ਇਹਦੀ ਕੋਈ 60 ਕੁ ਸਾਲ ਲੱਗਦੀ ਹੈ, 55-60 ਸਾਲ ਦੀ ਉਮਰ ਦਾ ਇਹ ਬਜ਼ੁਰਗ ਲੱਗਦਾ ਵਾ। ਹੁਣ ਪਤਾ ਨਹੀਂ ਵੀ ਇਹਨੇ ਇੱਥੇ ਕੰਮ ਕੀਤਾ ਜਾਂ ਇੱਥੇ ਜਾਂ ਉੱਥੋਂ ਆਇਆ ਵਾ। ਇਹ ਸਿਰਫ ਸਾਨੂੰ ਤਾਂ ਹੀ ਪਤਾ ਲੱਗ ਸਕਦਾ ਵਾ ਵੀ ਜੇ ਇਹਦੇ ਘਰ-ਬਾਰ ਜਾਂ ਸਾਨੂੰ ਕੋਈ ਜਾਣਕਾਰੀ ਮਿਲੂਗੀ ਇਹਦੇ ਪਰਿਵਾਰ ਬਾਰੇ। ਇਹ ਸਿਰਫ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿ ਇਸ ਬਜ਼ੁਰਗ ਦਾ ਘਰ-ਬਾਰ, ਪਰਿਵਾਰ ਪਤਾ ਲੱਗ ਸਕੇ। ਸਾਡੇ ਨੰਬਰ ਹਨ 78370 30962, 96468 65500। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।